ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਜਿਹੜਾ ਹੋ ਰਿਹਾ ਮਾਰਨਿੰਗ ਦਾ ਸੱਤ ਵਜੇ ਦਾ ਹੋ ਰਿਹਾ, ਸੱਤ ਵੱਜ ਗਏ। ਅੱਜ ਮੈਂ ਕੋਈ ਦਾਲ ਸਬਜ਼ੀ ਨਹੀਂ ਬਣਾਉਣੀ, ਮੇਰੇ ਕੋਲ ਰਾਤ ਵਾਲੇ ਚੱਪਣ ਕੱਦੂ ਪਏ ਨੇ ਤੇ ਮੈਂ ਹੁਣ ਤਿਆਰੀ ਕਰ ਰਹੀ ਹਾਂ ਚਟਨੀ ਦੀ। ਦੁਪਹਿਰੇ ਅੱਜ ਖੇਤ ਰੋਟੀ ਜਾਊਗੀ, ਮਸ਼ੀਨ ਅੱਜ ਲੱਗੂ, ਪਹਿਲਾਂ ਕੱਲ੍ਹ ਲੱਗਣੀ ਸੀ ਦੁਪਹਿਰ ਤੋਂ ਬਾਅਦ, ਪਰ ਫਿਰ ਕੱਲ੍ਹ ਮਸ਼ੀਨ ਵਾਲੇ ਕਹਿੰਦੇ ਕੱਲ੍ਹ ਨੂੰ ਤੁਹਾਡੇ ਸਵੇਰੇ ਮਸ਼ੀਨ ਲਾਵਾਂਗੇ। ਤੇ ਹੁਣ ਵੀ ਉਹ ਦਵਿੰਦਰ ਕਹਿੰਦੇ ਵੀ ਲੇਟ ਹੀ ਆਉਣਗੇ, ਰੋਟੀ ਖਾ ਕੇ ਆਉਣਗੇ, ਰੋਟੀ ਜਾਊਗੀ ਦੁਪਹਿਰੇ, ਹੁਣ ਰੋਟੀ ਨਹੀਂ ਜਾਂਦੀ, ਨਹੀਂ ਤੇ ਹੁਣ ਮੈਨੂੰ ਦਾਲ ਸਬਜ਼ੀ ਫਿਰ ਬਣਾਉਣੀ ਪੈਂਦੀ। ਤੇ ਉਹ ਦੁਪਹਿਰ ਵਾਸਤੇ ਮੈਂ ਚਟਨੀ ਦੀ ਤਿਆਰੀ ਕਰ ਰਹੀ ਹਾਂ। ਪੁਦੀਨਾ ਲੈ ਕੇ ਆਈ ਤੋੜ ਕੇ, ਪੁਦੀਨਾ ਬਹੁਤ ਛੋਟਾ, ਮਸਾਂ ਚੂਣ ਚੂਣ ਕੇ ਜੀ ਲੈ ਕੇ ਆਈ ਹਾਂ, ਇੰਨਾ ਕੁ ਹਲੇ ਹੋਇਆ ਨਹੀਂ ਅੱਛੀ ਤਰ੍ਹਾਂ, ਹੁਣ ਪਾਣੀ ਛੱਡਿਆ ਉਹਦੇ ਵਿੱਚ, ਪਾਣੀ ਲਾਵਾਂਗੇ ਜਿੰਨਾ ਫੇਰ ਹੋਊਗਾ। ਦੁਪਹਿਰ ਦੀ ਮੈਂ ਕਿਹਾ ਚਟਨੀ ਬਣਾ ਕੇ ਰੱਖ ਲਾਂਗੀ, ਪੁਦੀਨਾ ਪਿਆਜ਼, ਤੇ ਇਹਦੇ ਵਿੱਚ ਮੈਂ ਪਾਉਂਗੀ ਆਹ ਅੰਬੀਆਂ ਦੀ ਚਟਨੀ ਪਈ ਹੈ ਮੇਰੇ ਕੋਲੇ, ਚਮਚਾ ਕੇ ਪਾਉਂਦੀ ਹੁੰਦੀ ਹਾਂ ਮੈਂ ਚਟਨੀ ਵਿੱਚ, ਪੁਦੀਨੇ ਦੇ ਵਿੱਚ ਖੱਟ ਮਿੱਠਾ ਜਿਹਾ ਬੜਾ ਅੱਛਾ ਫਲੇਵਰ ਆਉਂਦਾ। ਲਾਸਟ ਈਅਰ ਮੈਂ ਬਣਾਈ ਸੀ, ਹੁਣ ਫੇਰ ਅੰਬੀਆਂ ਦਾ ਸੀਜ਼ਨ ਆ ਗਿਆ, ਕੋਈ ਖਾਂਦਾ ਨਹੀਂ ਹੈਗਾ ਸਾਡੇ ਘਰੇ। ਮੈਨੂੰ ਬਣਾਉਣ ਦਾ ਬਹੁਤ ਸ਼ੌਂਕ ਆ ਪਰ ਖਾਂਦਾ ਕੋਈ ਹੈ ਨਹੀਂ। ਇਸ ਵਾਰ ਮੈਂ ਸਰਦੀਆਂ ਵਿੱਚ ਸਬਜ਼ੀਆਂ ਦਾ ਗਾਜਰ ਗੋਭੀ ਦਾ ਅਚਾਰ ਵੀ ਬਣਾਇਆ ਨਹੀਂ, ਜੇ ਬਣਾ ਲਾਂਦੀ ਇੱਕ ਦੋ ਦਿਨ ਖਾਂਦਾ, ਫਿਰ ਮੁੜ ਕੇ ਕੋਈ ਨਹੀਂ ਖਾਂਦਾ ਹੈਗਾ। ਫਿਰ ਮੈਂ ਕਿਹਾ ਚਲ ਕਿਉਂ ਮੱਥਾ ਮਾਰਾਂ ਹਨਾ। ਮੈਨੂੰ ਵੀ ਅਚਾਰ ਚੂਰ ਦਾ ਇੰਨਾ ਸ਼ੌਂਕ ਨਹੀਂ ਖਾਣ ਦਾ, ਬਣਾਉਣ ਦਾ ਹੈਗਾ ਪਰ ਖਾਣ ਦਾ ਨਹੀਂ। ਚਟਨੀ ਪਿਛਲੇ ਸਾਲਾਂ ਦੀ ਹਜੇ ਤੱਕ ਇੰਨੀ ਵਧੀਆ ਪਈ ਆ ਵਾਲੀ, ਇਹ ਮੈਂ ਆਪ ਚਟਨੀ 'ਚ ਪਾ ਲੈਂਦੀ ਹੁੰਦੀ, ਜੋ ਚਟਨੀ ਬਣਾਉਣੀ ਪੁਦੀਨੇ ਦੀ, ਉਹ 'ਚ ਚਮਚਾ ਚਮਚਾ ਪਾ ਲਓ, ਜਾਂ ਫਿਰ ਜਿਸ ਦਿਨ ਪੂਰੀਆਂ ਚਣੇ ਬਣਦੇ ਨੇ ਉਸ ਦਿਨ ਸਾਡੇ ਘਰੇ ਖਾਂਦੇ ਨੇ, ਉਸ ਤੋਂ ਬਿਨਾਂ ਬਿਲਕੁਲ ਨਹੀਂ ਖਾਧੀ ਜਾਂਦੀ ਇਹ। ਤਾਂ ਮੇਰੇ ਕੋਲ ਪੈਪਰਿਕਾ ਮਿਰਚਾਂ ਪਈਆਂ ਨੇਗੀਆਂ, ਜਿਹੜੇ ਸਿਰਕੇ 'ਚ ਹੁੰਦੀਆਂ ਨਾ ਸੋਕਡ ਉਹ ਵਾਲੀਆਂ, ਦੋ ਚਾਰ ਪੀਸ ਇਹਦੇ ਮਿਰਚਾਂ ਦੇ ਸਲਾਈਸ ਇਹ ਮੈਂ ਪਾ ਲੂੰਗੀ। ਇਹ ਕੱਟੀਆਂ ਹੋਈਆਂ ਚੌਪਡ ਹੀ ਹੁੰਦੀਆਂ ਨੇ, ਕੱਟੀਆਂ ਹੋਈਆਂ ਕੈਨ 'ਚ ਆਉਂਦੀਆਂ ਨੇ। ਜਦੋਂ ਮੈਂ weight loss ਕਰਿਆ ਸੀ ਉਦੋਂ ਇਹ ਯੂਜ਼ ਕਰੀਆਂ ਸੀ, ਕੁਛ ਬਚਦੀਆਂ ਪਈਆਂ ਨੇ ਹਜੇ। ਇਹ ਨਾ ਖੱਟੀਆਂ ਹੁੰਦੀਆਂ ਸਿਰਕੇ ਕਰਕੇ, ਜਿਹਨਾਂ ਸਬਜ਼ੀ ਦਾ ਫਲੇਵਰ ਬਹੁਤ ਹੋਰ ਤਰ੍ਹਾਂ ਹੁੰਦਾ ਸੀ, ਮੈਂ ਘੱਟ ਹੀ ਖਾਂਦੀ ਸੀ। ਇਹ ਵੀ ਦੋ ਚਾਰ ਚਟਨੀ 'ਚ ਪਾਉਣੀ ਹੁੰਦੀ, ਜਾਂ ਪੀਜ਼ਾ ਬਣਾਓ ਤੁਸੀਂ ਉਹਦੇ ਪੀਜ਼ਾ ਉੱਪਰ ਵੀ ਟੌਪਿੰਗ ਕਰ ਸਕਦੇ ਹੋ ਇਹਦੀ। ਤਿਆਰੀ ਕਰ ਰਹੀ ਹਾਂ ਮੈਂ ਤਾਂ ਚਟਨੀ ਦੀ। ਹਰੀਆਂ ਮਿਰਚਾਂ ਮੇਰੇ ਕੋਲ ਹੈਗੀਆਂ, ਤਿੱਖੀਆਂ ਬਹੁਤ ਜ਼ਿਆਦਾ ਨੇ। ਪਿਆਜ਼ ਹੋਰ ਪਾਵਾਂ ਕਿ ਨਾ ਪਾਵਾਂ ਸਮਝ ਨਹੀਂ, ਉੱਧਰ ਦੁੱਧ ਰੱਖਿਆ ਹੋਇਆ ਗੈਸ 'ਤੇ ਗਰਮ ਕਰਨਾ, ਪਾਈ ਲੈਂਦੀ ਥੋੜ੍ਹਾ ਜਿਹਾ ਪਿਆਜ਼। ਜ਼ਿਆਦਾ ਪਿਆਜ਼ ਵਾਲੀ ਚਟਨੀ ਵੀ ਨਹੀਂ ਵਧੀਆ ਲੱਗਦੀ ਮੈਨੂੰ। ਇੱਧਰ ਬਣ ਚੁੱਕੀ ਚਟਨੀ ਪੁਦੀਨਾ ਪਿਆਜ਼ ਦੀ, ਵਿੱਚ ਖੱਟ ਮਿੱਠੀ ਚਟਨੀ ਪਾਤੀ, ਅੰਬੀਆਂ ਦੇ ਵਿੱਚ ਪੈਪਰਿਕਾ ਮਿਰਚਾਂ ਹੋ ਗਈਆਂ, ਨਮਕ ਹੋ ਗਿਆ, ਵਿੱਚ ਥੋੜ੍ਹੀ ਜਿਹੀ ਮੈਂ ਲਾਲ ਮਿਰਚ ਪਾਤੀ। ਇਹ ਬਣ ਗਈ ਪੁਦੀਨੇ ਦੀ ਚਟਨੀ। ਤੜਕਾ ਨਹੀਂ ਇਹਨੂੰ ਮੈਂ ਲਗਾਇਆ ਕਿਉਂਕਿ ਦੁਪਹਿਰ ਜਦੋਂ ਖੇਤ ਰੋਟੀ ਜਾਊਗੀ ਉਦੋਂ ਫਿਰ ਮੈਂ ਦੇਸੀ ਘਿਓ ਵੀ ਥੋੜ੍ਹਾ ਜਿਹਾ ਇਹਨੂੰ ਤੜਕਾ ਲਗਾ ਕੇ ਉਹਦੀ ਫਿਰ ਉਹਦੀ ਲਗਾਊਂ ਤੜਕਾ, ਕਿਉਂਕਿ ਉਦੋਂ ਘਿਓ ਪਾਉਣਾ ਪਊਗਾ ਨਾ। ਹੁਣ ਮੈਂ ਰੱਖੂੰ ਫਰਿੱਜ ਵਿੱਚ ਜੰਮ ਜੂਗਾ, ਫਿਰ ਉਹਦੀ ਕਰੂੰਗੀ ਤੜਕਾ ਛੜਕਾ ਫੇਰ ਹੀ ਲਗਾਉਂਗੀ ਇਹਨੂੰ। ਹਾਲੇ ਕੁਛ ਨਹੀਂ ਕਰਿਆ, ਸਿੰਪਲ ਮੈਂ ਹੀ ਰੱਖ ਲਈ ਬਣਾ ਕੇ।
ਅਤੇ ਕਿਚਨ ਦੇ ਕੰਮਾਂ ਵਿੱਚੋਂ ਜਿਵੇਂ ਹੀ ਮੈਨੂੰ ਟਾਈਮ ਲੱਗਿਆ, ਮੈਂ ਡਸਟਿੰਗ ਲੱਗ ਗਈ ਕਰਨ। ਮੈਂ ਕਿਹਾ ਚਲੋ ਫਰੀ ਬਹਿ ਕੇ ਫਿਰ ਕੀ ਕਰਨਾ ਹੈ ਨਾ। ਜਿਵੇਂ ਮੈਂ ਖਾਣੇ ਦੀ ਪ੍ਰੈਪਰੇਸ਼ਨ ਕਰਤੀ, ਚਲੋ ਜਦੋਂ ਖਾਣ ਵਾਲੇ ਖਾਣਗੇ, ਟਾਈਮ ਹੋਊ ਉਦੋਂ ਉਹਨਾਂ ਨੂੰ ਖਾਣਾ ਬਣਾ ਕੇ ਸਰਵ ਕਰਾਂਗੇ। ਅਤੇ ਹਾਲੇ ਟਾਈਮ ਸੀ ਵਿੱਚ, ਫਿਰ ਮੈਂ ਕਿਹਾ ਡਸਟਿੰਗ ਕਰ ਲਾਂ। ਡਸਟਿੰਗ ਲੱਗ ਗਈ ਕਰਨ, ਡਸਟ ਬਹੁਤ ਜ਼ਿਆਦਾ ਆਉਂਦੀ ਆ। ਹੁਣ ਜੇ ਵਿੰਡੋ ਨਹੀਂ ਖੋਲ੍ਹਦੇ ਰੂਮਸ ਦੀ ਕਿਸੇ ਦੇ ਵੀ ਤਾਂ ਬਿਲਕੁਲ ਅੰਦਰ ਸਾਹ ਬੰਦ ਹੁੰਦਾ, ਜੇ ਵਿੰਡੋ ਖੋਲ੍ਹਦੇ ਤਾਂ ਡਸਟ ਆਉਂਦੀ, ਦੋਨੇ ਪਾਸੇ ਹੀ ਫਸਦੇ ਆਂਗੇ।
ਬਸ ਐਂ ਟਾਈਮ ਪਾਸ ਹੋ ਜਾਂਦਾ, ਕਦੇ ਖੋਲ੍ਹ ਲਈ, ਕਦੇ ਨਾ ਖੋਲ੍ਹ ਲਈ, ਹੈ ਨਾ। ਜਦੋਂ ਡਸਟ ਆਉਂਦੀ ਅੰਦਰ ਦੇਖਦੇ ਵੀ ਇੰਨੀ ਮਿੱਟੀ ਘੱਟਾ ਗਾ, ਚਲੋ ਬੰਦ ਹੀ ਕਰ ਦਿਓ ਜੀ। ਬਸ ਐਂ ਜੀ ਕੁਛ ਸਮਾਂ ਚੱਲ ਰਿਹਾ। ਖੋਲ੍ਹਦੇ ਹਾਂ ਡਸਟ ਆਉਂਦੀ, ਨਹੀਂ ਖੋਲ੍ਹਦੇ ਹਵਾ ਨਹੀਂ ਕ੍ਰੋਸ ਹੁੰਦੀ, ਅੰਦਰ ਹੀ ਸਾਹ ਬਣ ਜਾਂਦਾ ਹੁੰਦਾ, ਅੰਦਰ ਗੁੰਮ ਜਿਹਾ ਹੋ ਜਾਂਦਾ, ਜਿਵੇਂ ਹਿਊਮਿਡਿਟੀ ਹੋ ਜਾਂਦੀ ਅੰਦਰ ਨਾ, ਐਵੇਂ ਲੱਗਦਾ। ਥੋੜ੍ਹੀ ਫਰੈਸ਼ ਏਅਰ ਆਉਣੀ ਵੀ ਅੰਦਰ ਜ਼ਰੂਰੀ ਹੈ, ਹਵਾ ਕ੍ਰੋਸ ਕਰਨੀ ਵੀ ਜ਼ਰੂਰੀ ਹੈ। ਅਤੇ ਮੈਂ ਲੱਗ ਗਈ ਸੀ ਡਸਟਿੰਗ ਕਰਨ, ਬੇਟੇ ਵਾਲੇ ਰੂਮ ਦੀ ਕਰ ਰਹੀ ਸੀ ਡਸਟਿੰਗ। ਬਹੁਤ ਜ਼ਿਆਦਾ ਬਹੁਤ ਜ਼ਿਆਦਾ ਡਸਟ ਡਸਟਿੰਗ ਜਦੋਂ ਕਰਦੇ ਆ ਨਾ, ਕੱਪੜੇ ਤੋਂ ਪਤਾ ਲੱਗਦਾ ਵੀ ਇੰਨੀ ਡਸਟ ਆ। ਅਤੇ ਉਹ ਦੇਖਣ ਨੂੰ ਤਾਂ ਲੱਗੂ ਸਾਰਾ ਕੁਛ ਸਾਫ਼ ਹੀ ਹੈ, ਜੇ ਆਪਾਂ ਉਹ ਦੇਖਾਂਗੇ ਵੀ ਚਲੋ ਠੀਕ ਹੈ, ਸਾਫ਼ ਹੈ, ਪਰ ਜਦੋਂ ਕੱਪੜਾ ਮਾਰਦੇ ਆ, ਡਸਟਿੰਗ ਕਰਦੇ ਆ ਨਾ, ਕੱਪੜੇ ਤੋਂ ਪਤਾ ਲੱਗਦਾ ਵੀ ਇੰਨੀ ਜ਼ਿਆਦਾ ਮਿੱਟੀ ਹੈ, ਬਿਲਕੁਲ ਗੰਦਾ ਹੋ ਜਾਂਦਾ ਕੱਪੜਾ, ਇੰਨੀ ਮਿੱਟੀ ਹੋ ਜਾਂਦੀ, ਚਿੱਟਾ ਚਿੱਟਾ ਹੋ ਜਾਂਦਾ। ਅਤੇ ਬਸ ਡਸਟਿੰਗ ਕਰਕੇ ਫਿਰ ਵਿੱਚ ਜੀ ਮੈਨੂੰ ਇਹੀ ਹੁੰਦਾ ਕਿ ਕੰਮ ਹੋ ਹੀ ਜਾਣ, ਆਪਾਂ ਬੈਠੀਏ ਨਾ, ਬ੍ਰੇਕ ਨਾ ਲਈਏ, ਕਿਉਂਕਿ ਬ੍ਰੇਕ ਫਿਰ ਆਪਾਂ ਜੋ ਸਾਰੇ ਕੰਮ ਆਲਮੋਸਟ ਫਿਨਿਸ਼ ਹੋ ਜਾਂਦੇ ਨੇ ਤਾਂ ਫਿਰ ਇੱਕ ਵੱਡੀ ਬ੍ਰੇਕ ਲੈਣੀ ਹੁੰਦੀ ਹੈ ਦੁਪਹਿਰ ਤੱਕ। ਅਤੇ ਸਵੇਰੇ ਸਵੇਰੇ ਐਨਰਜੀ ਲੈਵਲ ਵੀ ਇੰਨਾ ਹਾਈ ਹੁੰਦਾ ਕਿ ਕੰਮ ਕਰਨ ਨੂੰ ਦਿਲ ਕਰਦਾ ਵੀ ਕਰੀਏ ਕਰੀਏ ਕੰਮ ਕਰੀਏ। ਉਸ ਤੋਂ ਬਾਅਦ ਫਿਰ ਬ੍ਰੇਕ ਲਵਾਂਗੇ ਸਾਰੇ ਕੰਮ ਫਿਨਿਸ਼ ਕਰਕੇ। ਵੈਸੇ ਆਪਾਂ ਨੂੰ ਲੇਡੀਜ਼ ਨੂੰ ਉਦੋਂ ਤੱਕ ਚੈਨ ਨਹੀਂ ਆਉਂਦਾ, ਉਦੋਂ ਤੱਕ ਆਪਾਂ ਬ੍ਰੇਕ ਨਹੀਂ ਲੈਂਦੇ ਜਦੋਂ ਤੱਕ ਆਪਣੇ ਸਾਰੇ ਕੰਮ ਫਿਨਿਸ਼ ਨਾ ਹੋ ਜਾਣ। ਅਤੇ ਰੂਮਸ ਦੀ ਡਸਟਿੰਗ ਮੈਂ ਰੋਜ਼ ਤਾਂ ਮੈਂ ਕਰਦੀ ਨਹੀਂ, ਕਦੇ ਕਦਾਈ ਕਰਦੀ ਹੁੰਦੀ ਹਾਂ। ਹੁਣ ਮੈਨੂੰ ਰੂਟੀਨ 'ਚ ਕਰਨੀ ਪਿਆ ਕਰੂ, ਮੈਕਸੀਮਮ ਇੱਕ ਦਿਨ ਛੱਡ ਕੇ, ਦੋ ਦਿਨ ਛੱਡ ਕੇ ਕਰਨੀ ਪਿਆ ਕਰੂ। ਅਤੇ ਆਹ ਵਾਲੇ ਰੂਮ ਦੀ ਵੀ, ਇਹ ਵਾਲੇ ਰੂਮ ਦੀ ਤਾਂ ਮੈਂ ਬਹੁਤ ਦਿਨਾਂ ਤੋਂ ਕਰਦੀ ਹਾਂ, ਕੋਈ ਇਹਨੂੰ ਯੂਜ਼ ਨਹੀਂ ਕਰਦਾ, ਇਹਨੂੰ ਤਾਂ ਮੈਂ ਕਈ ਦਿਨਾਂ ਤੋਂ ਡਸਟਿੰਗ ਕਰਦੀ ਹੁੰਦੀ ਇਹਦੀ। ਹਾਂ, ਕਰਨੀ ਪੈਂਦੀ ਹੈ, ਪਰ ਠੀਕ ਹੈ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਗੈਪ ਦੇ ਕੇ, ਹੈ ਨਾ, ਜਾਂ ਘੱਟ ਗੈਪ ਦੇ ਕੇ ਕਰਨੀ ਤਾਂ ਪੈਂਦੀ ਹੈ। ਰੂਟੀਨ ਆਪਣਾ ਰੱਖਣਾ ਪੈਂਦਾ ਡਸਟਿੰਗ ਦਾ ਵੀ ਆਹ ਰੂਮ ਦੀ ਮੈਂ ਡਸਟਿੰਗ ਕਰ ਲਈ, ਹੁਣ ਮੈਂ ਕੱਲ੍ਹ ਨੂੰ ਚਲੋ ਉਹਦੀ ਕਰ ਲੂੰਗੀ, ਕੱਲ੍ਹ ਨੂੰ ਮੈਂ ਆਹ ਕੰਮ ਕਰ ਲੂੰਗੀ। ਕੰਮ ਕੰਮ ਕਰਨ ਵਾਲੇ ਦੇ ਕੋਈ ਨਾ ਕੋਈ ਨਿਕਲ ਹੀ ਆਉਂਦੇ ਨੇ, ਜਿਹਨੇ ਕਰਨਾ ਉਹਦੇ ਤਾਂ ਕੰਮ ਨਿਕਲੇ ਹੀ ਰਹਿੰਦੇ ਨੇ, ਜਿਹਨੇ ਨਹੀਂ ਕਰਨਾ ਉਹਦੇ ਵੱਲੋਂ ਸਾਰੇ ਹੀ ਖਤਮ ਨੇ। ਬਾਕੀ ਡਿਪੈਂਡ ਕਰਦਾ ਆਪਾਂ ਕਿੰਨਾ ਕੁ ਕੰਮਾਂ ਬਾਰੇ ਸੋਚਦੇ ਹਾਂ, ਦਿਮਾਗ 'ਚ ਆਪਾਂ ਕੀ ਕੰਮ ਲੈ ਕੇ ਆਉਂਦੇ ਹਾਂ ਨਾ। ਕਿਸੇ ਨੂੰ ਕੁਕਿੰਗ ਦਾ ਬਹੁਤ ਸ਼ੌਂਕ ਹੁੰਦਾ, ਕਿਸੇ ਨੂੰ ਡਸਟਿੰਗ ਦਾ ਬਹੁਤ ਸ਼ੌਂਕ ਹੁੰਦਾ, ਕਿਸੇ ਨੂੰ ਹੋਰ ਕੰਮਾਂ ਦਾ ਬਹੁਤ ਸ਼ੌਂਕ ਹੁੰਦਾ, ਕੋਈ ਸਟਿਚਿੰਗ ਦਾ ਸ਼ੌਂਕ ਹੁੰਦਾ ਵੀ ਕੋਈ ਕੱਪੜੇ ਦਾ ਮੈਨੂੰ ਪੀਸ ਮਿਲ ਜੇ, ਕੱਪੜਾ ਮਿਲ ਜੇ, ਮੈਂ ਆਹ ਕਰ ਲਾਂ, ਮੈਂ ਆਹ ਕਰ ਲਾਂ। ਆਪੋ ਆਪਦਾ ਸੋਚ ਨੇਚਰ ਹੁੰਦੀ ਆ, ਆਪੋ ਆਪੋ ਆਪਦੀ ਹੋਬੀਜ਼ ਹੁੰਦੀਆਂ ਨੇਗੀਆਂ। ਮੈਨੂੰ ਸਫਾਈ ਦਾ ਅਤੇ ਕੁਕਿੰਗ ਦਾ ਬਹੁਤ ਸ਼ੌਂਕ ਆ। ਮੈਨੂੰ ਐਂ ਹੁੰਦਾ ਵੀ ਘਰ ਮੇਰਾ ਸਾਫ਼ ਰਹੇ, ਔਰਗਨਾਈਜ਼ ਰਹੇ, ਹਰ ਇੱਕ ਚੀਜ਼ ਦੀ ਆਪੋ ਆਪਦੀ ਜਗ੍ਹਾ ਹੋਵੇ, ਆਪਦੀ ਆਪਦੀ ਸੈਟਿੰਗ ਹੋਵੇ, ਆਪਾਂ ਨੂੰ ਕੋਈ ਚੀਜ਼ ਦੀ ਲੋੜ ਹੋਵੇ ਆਪਾਂ ਨੂੰ ਫਟਾਫਟ ਮਿਲ ਜੇ ਉਹ ਜਗ੍ਹਾ ਤੋਂ। ਬਸ ਇਹੀ ਹੁੰਦਾ ਘਰਦਿਆਂ ਨਾਲ ਵੀ ਮੇਰਾ ਆਹੀ ਹੁੰਦਾ ਕਿ ਤੁਸੀਂ ਉਰੇ ਆਹ ਕਰਤਾ, ਆਹ ਧਰਤਾ, ਆਹ ਇੱਥੋਂ ਚੱਕਿਆ ਸੀ ਇੱਥੇ ਰੱਖਿਆ ਨਹੀਂ, ਬਸ ਮੇਰੀ ਆਹੀ ਕੁਛ ਚੱਲਦਾ ਰਹਿੰਦਾ। ਅਤੇ ਹੁਣ ਕਰਨੀ ਸੀ ਮੇਨ ਡੋਰ ਦੀ ਸਫਾਈ, ਇਹ ਮੈਂ ਕਰੀ ਨਹੀਂ, ਬਹੁਤ ਬਹੁਤ ਦਿਨ ਹੋ ਗਏ, ਇੰਨੀ ਡਸਟ ਨਾਲ ਭਰਿਆ ਪਿਆ ਸੀ, ਇੰਨਾ ਡਸਟ ਨਾਲ ਭਰਿਆ ਪਿਆ ਸੀ ਨਾ, ਅੱਜ ਮੈਂ ਸਾਫ਼ ਕਰ ਰਹੀ ਸੀ। ਅੱਜ ਹੈਲਪਰ ਲੇਟ ਆਈ ਆ, ਅੱਗੇ ਨਾ ਹੈਲਪਰ ਜਲਦੀ ਆ ਜਾਂਦੀ, ਉਹ ਝਾੜੂ ਪੋਚਾ ਕਰ ਦਿੰਦੀ, ਮੈਂ ਕਿਚਨ 'ਚ ਹੀ ਕੰਮ ਕਰੀ ਜਾਂਦੀ ਹੁੰਦੀ। ਫਿਰ ਮੈਨੂੰ ਕਈ ਵਾਰ ਐਂ ਹੁੰਦਾ ਵੀ ਚਲੋ ਹੁਣ ਸਾ ਫਲੋਰ ਸਾਫ਼ ਹੋ ਗਿਆ, ਪੋਚਾ ਲੱਗ ਗਿਆ, ਮੈਂ ਡਸਟਿੰਗ ਕਰੂੰਗੀ ਤਾਂ ਮਿੱਟੀ ਨੀਚੇ ਗਿਰੂਗੀ, ਕਈ ਵਾਰ ਮੈਂ ਤਾਂ ਵੀ ਛੱਡ ਦਿੰਦੀ ਸੀ। ਪਰ ਅੱਜ ਹੈਲਪਰ ਲੇਟ ਸੀ, ਆਈ ਨਹੀਂ ਸੀ। ਮੈਂ ਕਿਹਾ ਚਲੋ ਆਹ ਵਾਲਾ ਡੋਰ ਮੈਂ ਝਾੜਦਾ, ਮੈਨੂੰ ਲਾਲਚ ਹੋ ਗਿਆ ਵੀ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਫ਼ ਕਰਦਾ। ਅਤੇ ਉੱਧਰੋਂ ਆ ਕੇ ਦਵਿੰਦਰ ਅਤੇ ਅੱਗੇ ਮੈਨੂੰ ਇਹ ਕਹਿੰਦੇ ਨੇ ਤੂੰ ਕਿਉਂ ਖਪੀ ਜਾਂਦੀ ਅੱਜ ਹਨੇਰੀ ਦੱਸੀ ਹੈ ਮੌਸਮ ਵਿੱਚ ਹਨੇਰੀ ਆਊਗੀ। ਹੁਣ ਤੁਸੀਂ ਆਪ ਹੀ ਸੁਣੋ ਮੈਨੂੰ ਕੀ ਕਹਿਣਗੇ।
ਜਿਹੜੀ ਆ ਬਾਹਲਾ ਤੂਫਾਨ ਆ। ਤੂੰ ਹੋਰ ਕਿਤੇ ਗਾਲ ਲਾ ਹੋਈ ਐਨਰਜੀ ਆਓ।
ਆਹ ਵਾਲੇ ਟੇਬਲ 'ਤੇ ਨਾ ਮੈਂ ਕੱਲ੍ਹ ਹੀ ਨਹੀਂ ਕੱਪੜਾ ਮਾਰਿਆ, ਬਸ ਪਰਸੋਂ ਮੈਂ ਸਾਫ਼ ਕਰਕੇ ਹਟੀ ਹਾਂ। ਅਤੇ ਇਹ 'ਤੇ ਡਸਟ ਆਹ ਦੇਖੋ, ਇੰਨੀ ਧੂੜ ਜਮ੍ਹਾਂ ਹੋ ਜਾਂਦੀ ਇਹਦੇ ਉੱਪਰ। ਕੀ ਕਰੇ ਬੰਦਾ ਕੀ, ਰੋਜ਼ ਰੋਜ਼ ਤਾਂ ਆਪਾਂ ਹਰ ਇੱਕ ਜਗ੍ਹਾ ਕੱਪੜਾ ਵੀ ਨਹੀਂ ਮਾਰ ਸਕਦੇ। ਆਹ ਸਾਰੀ ਡਸਟ ਆ ਦੇਖੋ, ਇੰਨੀ ਡਸਟ ਆਉਂਦੀ, ਇੰਨੀ ਡਸਟ ਆਉਂਦੀ ਸਾਹਮਣੋਂ ਨਾ।
ਅਤੇ ਬ੍ਰੇਕਫਾਸਟ ਵਿੱਚ ਅੱਜ ਮੈਂ ਬਣਾ ਲਿਆ ਸੀ ਸੈਂਡਵਿਚ। ਈਜ਼ੀ ਆਪਸ਼ਨਸ ਮੈਂ ਕਰਦੀ ਹੁੰਦੀ ਹਾਂ, ਬ੍ਰੇਕਫਾਸਟ ਵਿੱਚ ਰੱਖਦੀ ਹੁੰਦੀ ਹਾਂ। ਬਹੁਤ ਜ਼ਿਆਦਾ ਕੋਈ ਵੱਡੀ ਕੁਕਿੰਗ ਦਾ ਪ੍ਰੋਸੈਸ ਨਹੀਂ ਹੁੰਦਾ ਬ੍ਰੇਕਫਾਸਟ ਲਈ। ਲੰਚ ਮੈਂ ਆਪਣਾ ਕਰ ਲਿਆ, ਟਾਈਮ ਹੋ ਰਿਹਾ ਇੱਕ ਵਜੇ ਦਾ। ਅੱਜ ਮੈਂ ਲੰਚ ਜਲਦੀ ਕਰ ਲਿਆ ਕਿਉਂਕਿ ਮੈਂ ਖੇਤ ਵਾਲੇ ਦੀ ਰੋਟੀ ਬਣਾਉਣੀ, ਇੱਧਰ ਆਟਾ ਗੁੰਨਿਆ ਪਿਆ, ਚਕਲਾ ਵੇਲਣਾ ਪਿਆ। ਲੰਚ ਕਰਕੇ ਹੁਣ ਮੈਂ ਥੋੜ੍ਹੀ ਆਈਸਕ੍ਰੀਮ ਖਾਂਦੀ ਹਾਂ। ਰਾਤ ਮੈਂ ਖਾਧੀ, ਰਾਤ ਮੈਨੂੰ ਦਵਿੰਦਰ ਨੇ ਕਿਹਾ ਖਾ ਲੈ, ਮੈਂ ਕਿਹਾ ਨਹੀਂ, ਮੈਂ ਕੱਲ੍ਹ ਨੂੰ ਖਾਊਂਗੀ। ਸਿਰਫ ਇੱਕ ਸਪੂਨ ਮੈਂ ਟੇਸਟ ਹੀ ਕਰਿਆ ਸੀਗਾ। ਤੇ ਹੁਣ ਖਾਣਾ ਥੋੜ੍ਹੀ ਆਈਸਕ੍ਰੀਮ, ਫਿਰ ਮੈਂ ਖੇਤ ਵਾਲੇ ਦੀ ਰੋਟੀ ਬਣਾਉਣੀ ਹੈ। ਫੋਨ ਆ ਗਿਆ ਦਵਿੰਦਰ ਦਾ, ਕਹਿੰਦਾ ਰੋਟੀ ਤੇ ਚਾਹ ਤਿਆਰ ਕਰ ਦਿਓ। ਬਸ ਇੰਨੀ ਕੁ ਆਈਸਕ੍ਰੀਮ ਇਹ ਖਾਂਦੀ ਹੈ ਪਹਿਲਾਂ। ਫਿਰ ਜਦੋਂ ਚੀਜ਼ ਆ ਜੇ ਘਰ 'ਚ, ਖਾਧੇ ਬਿਨਾਂ ਤਾਂ ਰਿਹਾ ਨਹੀਂ ਜਾਂਦਾ। ਤਾਂ ਮੈਂ ਦਵਿੰਦਰ ਨੂੰ ਕਹਿੰਦੀ ਹੁੰਦੀ ਅਵੋਇਡ ਕਰਿਆ ਕਰੋ, ਵੀ ਲੈ ਕੇ ਨਾ ਆਇਆ ਕਰੋ, ਕਦੇ ਕਦੇ ਲੈ ਕੇ ਆਇਆ ਕਰੋ। ਹਾਲੇ ਤਾਂ ਇੰਨੀ ਜ਼ਿਆਦਾ ਗਰਮੀ ਸ਼ੁਰੂ ਵੀ ਨਹੀਂ ਹੋਈ ਕਿ ਆਈਸਕ੍ਰੀਮ ਖਾਣੀ ਸ਼ੁਰੂ ਕਰੀਏ। ਜੋ ਚੀਜ਼ ਆ ਜਾਂਦੀ ਆ ਫਿਰ ਖਾਧੀ ਜਾਂਦੀ ਆ, ਖਾਧੇ ਬਿਨਾਂ ਰਿਹਾ ਨਹੀਂ ਜਾਂਦਾ।
ਹੁਣ ਦੁਪਹਿਰ ਦਾ ਟਾਈਮ ਸੀ, ਮੈਂ ਆਪਣਾ ਲੰਚ ਪਹਿਲਾਂ ਕਰ ਲਿਆ ਸੀ। ਮੇਰਾ ਦੁਖ ਰਿਹਾ ਸੀ ਸਿਰ, ਅੱਜ ਮਾਈਗ੍ਰੇਨ ਹੋ ਰਿਹਾ ਸੀਗਾ ਅਤੇ ਮੈਂ ਦਵਾਈ ਲੈ ਕੇ ਆਪਣਾ ਲੰਚ ਕਰ ਲਿਆ ਸੀ। ਲੰਚ ਕਰਕੇ ਫਿਰ ਮੈਂ ਖੇਤ ਵਾਲਿਆਂ ਦੀ ਰੋਟੀ ਬਣਾਉਣ ਲੱਗੀ ਸੀ ਦੁਪਹਿਰੇ। ਅੱਜ ਮਸ਼ੀਨ ਤਾਂ ਲੱਗੀ ਪਈ ਸਵੇਰ ਦੀ, ਪਰ ਸਵੇਰ ਦੀ ਰੋਟੀ ਨਹੀਂ ਗਈ, ਮਸ਼ੀਨ ਲੇਟ ਆਈ ਹੈ, ਪਰ ਦੁਪਹਿਰ ਦੀ ਰੋਟੀ ਹੁਣ ਜਾਊਗੀ। ਮੈਂ ਆਟਾ ਕਾਫੀ ਸਾਰਾ ਦੁਪਹਿਰੇ ਗੁੰਨ ਲਿਆ ਸੀਗਾ। ਹੁਣ ਤਾਂ ਹੈਲਪਰ ਕਹਿੰਦੀ ਸੀ ਮੈਨੂੰ ਬੁਲਾ ਲਈ ਜੇ ਲੋੜ ਹੋਈ ਤਾਂ, ਫਿਰ ਮੈਂ ਚੱਲ ਮੈਂ ਆਪ ਹੀ ਕਰ ਲੈਂਦੀ ਹਾਂ, ਹੈ ਨਾ। ਇੱਕ ਪਾਸੇ ਮੈਂ ਚਾਹ ਰੱਖੀ ਹੋਈ ਸੀ ਗੈਸ 'ਤੇ, ਇੱਕ ਪਾਸੇ ਮੈਂ ਫੁਲਕੇ ਬਣਾ ਰਹੀ ਸੀ। ਚਟਨੀ ਮੈਂ ਸਵੇਰੇ ਬਣਾ ਕੇ ਰੱਖ ਲਈ ਸੀ। ਬਸ ਦੋਨੇ, ਇੱਕ ਸਾਈਡ 'ਤੇ ਗੈਸ 'ਤੇ ਤਵਾ ਰੱਖਿਆ ਸੀ, ਇੱਕ ਸਾਈਡ 'ਤੇ ਮੈਂ ਫੁਲਕੇ ਰਾੜ ਰਹੀ ਸੀ ਅਤੇ ਇਸ ਤਰ੍ਹਾਂ ਰੋਟੀ ਬਣੀ ਜਾ ਰਹੀ ਸੀਗੀ। ਕੁਛ ਪੇੜੇ ਮੈਂ ਪਹਿਲਾਂ ਐਡਵਾਂਸ ਕਰਕੇ ਰੱਖ ਲੈਂਦੀ, ਕੁਛ ਹੱਥ ਮੇਰਾ ਵੈਸੇ ਵੀ ਫਾਸਟ ਹੀ ਹੈ ਰੋਟੀ ਵਿੱਚ, ਅਤੇ ਇੰਨੇ ਸਾਲਾਂ ਦਾ ਜਦੋਂ ਐਕਸਪੀਰੀਅੰਸ ਹੋ ਜਾਏ ਫਿਰ ਫਾਸਟ ਹੋਣਾ ਪੈਂਦਾ। ਵੈਸੇ ਵੀ ਜਦੋਂ ਆਪਾਂ ਖੇਤੀਬਾੜੀ ਵਾਲੇ ਪਰਿਵਾਰ 'ਚ ਆ ਜਾਂਦੇ, ਆਪਣੇ ਆਪ ਫਾਸਟ ਹੋ ਜਾਂਦੇ। ਪਹਿਲਾਂ ਮੈਂ ਇੰਨੀ ਕੁਕਿੰਗ 'ਚ ਮੈਨੂੰ ਨਹੀਂ ਆਉਂਦੀ ਸੀ, ਇੰਨਾ ਹੱਥ ਮੇਰਾ ਫਾਸਟ ਨਹੀਂ ਸੀ, ਪਰ ਫਿਰ ਫਾਸਟ ਹੋ ਜਾਂਦੇ ਹੌਲੀ ਹੌਲੀ ਜਦੋਂ ਕੰਮ ਇੰਨਾ ਗਲ ਪੈ ਜਾਏ ਆਪਣੇ, ਹੈ ਨਾ, ਜ਼ਿੰਮੇਵਾਰੀ ਪੈ ਜੇ ਤਾਂ ਫਿਰ ਉਹੋ ਜਿਹਾ ਬੰਦਾ ਹੋ ਜਾਂਦਾ। ਅਤੇ ਹੁਣ ਰੋਟੀਆਂ ਬਣਾ ਰਹੀ ਸੀ, ਚਾਹ ਬਣ ਰਹੀ ਸੀ, ਬਸ ਫਿਰ ਉਸ ਤੋਂ ਬਾਅਦ ਬੰਨ੍ਹ ਦੂੰਗੀ। ਦਵਿੰਦਰ ਫੋਨ 'ਤੇ ਫੋਨ ਕਰ ਰਹੀ ਸੀ, ਰੋਟੀ ਬਣ ਗਈ, ਬਣ ਗਈ, ਕਿੰਨਾ ਟਾਈਮ ਲੱਗੂ, ਕਿੰਨਾ ਟਾਈਮ ਲੱਗੂਗਾ। ਬਲਕਿ ਮੈਂ ਅੱਧੇ ਘੰਟੇ ਵਿੱਚ ਤਿਆਰ ਕਰਤੀ ਸੀ ਰੋਟੀ ਬਣਾ ਕੇ, ਚਾਹ ਚੂਹ ਬਣਾ ਕੇ ਅੱਧੇ ਘੰਟੇ ਵਿੱਚ ਪੈਕ ਕਰਤੀ ਸੀ ਅਤੇ ਇੰਨਾ ਕੁ ਟਾਈਮ ਤਾਂ ਦੇਖੋ ਲੱਗਦਾ ਹੀ ਆ।
ਲੰਚ ਮੈਂ ਜਦੋਂ ਪਹਿਲਾਂ ਕਰ ਲਿਆ ਸੀ, ਕਿਉਂਕਿ ਮੈਨੂੰ ਪਤਾ ਸੀ ਜਦੋਂ ਰੋਟੀ ਪਕਾਉਣ ਲੱਗੀ ਮੈਂ ਲੇਟ ਹੋ ਜੂੰ ਅਤੇ ਮੈਨੂੰ ਲੱਗੂ ਭੁੱਖ, ਇਸ ਕਰਕੇ ਲੰਚ ਅੱਜ ਮੈਂ ਆਪਦਾ ਥੋੜ੍ਹਾ ਜਲਦੀ ਹੀ ਕਰ ਲਿਆ ਸੀਗਾ। ਅਤੇ ਇਹ ਵੀ ਆਪਣਾ ਦੇਖਣਾ ਪੈਂਦਾ ਨਾ ਵੀ ਲੰਚ ਟਾਈਮ ਆਪਣਾ ਲੇਟ ਹੋ ਰਿਹਾ, ਜਾਂ ਕਿਤੇ ਜਾਣਾ ਹੋਵੇ ਨਾ ਤਾਂ ਵੀ ਮੈਂ ਆਪਣਾ ਲੰਚ ਘਰੋਂ ਹੀ ਕਰਕੇ ਜਾਂਦੀ ਹਾਂ, ਚਾਹੇ ਮੈਂ ਜਲਦੀ ਮੈਨੂੰ ਕਰਨਾ ਪੈ ਜੇ, ਚਾਹੇ ਮੈਨੂੰ ਇੱਕ ਰੋਟੀ ਸਬਜ਼ੀ ਦੇ ਡੱਬੇ 'ਚ ਨਾਲ ਲਿਜਾਣੀ ਪੈ ਜੇ, ਪਰ ਮੈਂ ਲੰਚ ਆਪਦਾ ਘਰ ਦੀ ਰੋਟੀ ਦਾ ਹੀ ਕੋਸ਼ਿਸ਼ ਹੁੰਦੀ ਮੈਂ ਕਿਤੇ ਜਾਣਾ ਚਾਹਾਂ ਵੀ ਮੈਂ ਆਪਦੇ ਘਰੋਂ ਰੋਟੀ ਖਾ ਕੇ ਜਾਵਾਂ ਜਾਂ ਨਾਲ ਲੈ ਕੇ ਜਾਵਾਂ। ਅਤੇ ਬਹੁਤ ਵਧੀਆ ਮੈਨੂੰ ਲੱਗਦਾ ਇਹ ਆਦਤ ਆ। ਫਿਰ ਆਪਾਂ ਬਾਹਰਲਾ ਖਾਣ ਤੋਂ ਬਚ ਜਾਂਦੇ, ਕਈ ਵਾਰ ਆਪਾਂ ਘੋਲ ਕਰ ਜਾਂਦੇ ਵੀ ਚਲੋ ਛੱਡ ਪਰੇ, ਹੁਣ ਆਪਾਂ ਕੀ ਰੋਟੀ ਇੰਨੀ ਜਲਦੀ ਖਾਵਾਂਗੇ, ਟਾਈਮ ਨਹੀਂ ਹੋਇਆ, ਆਪਦੇ ਡੱਬੇ 'ਚ ਪਾ ਕੇ ਲੈ ਜਾਓ। ਪਰ ਆਪਣਾ ਜਦੋਂ ਬਾਹਰ ਜਾਂਦੇ ਨਾ, ਆਟੋਮੈਟਿਕਲੀ ਤੁਹਾਨੂੰ ਭੁੱਖ ਲੱਗੂ, ਤੁਹਾਡਾ ਦਿਮਾਗ ਕਹੂਗਾ ਬਾਹਰੋਂ ਨਾ ਕੁਛ ਖਾ ਲਈਏ, ਕਿਉਂਕਿ ਆਪਾਂ ਆਲਰੇਡੀ ਬਾਹਰ ਹੁੰਦੇ ਹਾਂ, ਦਿਮਾਗ ਹਮੇਸ਼ਾ ਬਾਹਰੋਂ ਖਾਣ ਨੂੰ ਕਹੂਗਾ ਤੁਹਾਨੂੰ।
ਰੋਟੀ ਬਣ ਗਈ, ਕੰਮ ਖਤਮ ਹੋ ਗਿਆ ਰੋਟੀ ਦਾ, ਪਰ ਹੁਣ ਮੈਂ ਕਿਚਨ ਕਰਦੀ ਹਾਂ ਸਾਫ਼। ਇੱਧਰ ਝੋਲੇ 'ਚ ਪਾਈ ਪਈ ਰੋਟੀ ਆ, ਮੁੰਡਾ ਆਉਂਦਾ ਲੈਣ ਡੱਬੇ 'ਚ ਰੋਟੀਆਂ, ਕਿੰਨੀ ਚਾਹ ਵਿੱਚ ਮੈਂ ਡੱਬੇ ਚਟਨੀ ਵਾਲੀ ਡੱਬੀ ਵੀ ਦਿਖਾਤੀ। ਅਤੇ ਹੁਣ ਮੈਂ ਕੀ ਕਰਨਾ, ਆਟੇ ਵਾਲਾ ਜਿਹੜਾ ਕੈਬੀਨਟ ਹੈ ਇਹ ਕਲੀਨ ਕਰੂੰਗੀ। ਉਹ ਪਿੱਛੋਂ ਦੇਖੋ ਕਿਵੇਂ ਆਟਾ ਗਿਰਿਆ ਪਿਆ ਨਾ, ਸਾਰਾ ਕਲੀਨ ਕਰੂੰਗੀ। ਡਰਮ ਵਿੱਚ ਆਟਾ ਹੋ ਗਿਆ ਖਤਮ, ਡਰਮ ਉਹ ਰੱਖਿਆ ਪਿਆ ਸਾਈਡ 'ਤੇ, ਉਹਨੂੰ ਸ਼ਾਮ ਨੂੰ ਬਾਹਰ ਲਿਜਾ ਕੇ ਵਾਸ਼ ਕਰੂੰਗੀ। ਅਤੇ ਹੁਣ ਮੈਂ ਕੈਬੀਨਟ ਸਾਰਾ ਮੈਂ ਅੰਦਰੋਂ ਕਲੀਨ ਕਰਦੀ ਹਾਂ, ਪਹਿਲਾਂ ਇਹੀ ਕਲੀਨ ਕਰਦੀ ਹਾਂ, ਫਿਰ ਮੈਂ ਉਹ ਪਰਾਤ ਚੱਕਲਾ ਬੇਲਣਾ, ਫਿਰ ਅੰਦਰ ਟਿਕੂਗਾ ਸਾਰਾ ਕੁਛ। ਇਹ ਕਰਦੀ ਹਾਂ ਕਲੀਨ ਅੰਦਰੋਂ। ਅਤੇ ਭਾਂਡੇ ਪਏ ਨੇ ਸਾਫ਼ ਕਰਨ ਵਾਲੇ, ਸਿੰਕ ਭਰੀ ਪਈ ਹੈ ਸਾਰਾ। ਜਿਹੜਾ ਕੰਮ ਜਲਦੀ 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 ਕਰਦੇ, ਦਵਿੰਦਰ ਫੋਨ 'ਤੇ ਫੋਨ, ਫੋਨ 'ਤੇ ਫੋਨ, ਰੋਟੀ ਬਣ ਗਈ, ਰੋਟੀ ਬਣ ਗਈ, ਰੋਟੀ ਬਣ ਗਈ। ਚਲੋ ਹੁਣ ਸਾਰਾ ਇਹ ਕੰਮ ਸਮੇਟਦੀ ਹਾਂ ਨਾ, ਫਿਰ ਜੇ ਖਲਾਰਾ ਪੈਂਦਾ ਕੰਮ ਕਰਕੇ ਇਹ ਵੀ ਸਮੇਟਣਾ ਪੈਂਦਾ ਨਾਲ ਦੀ ਨਾਲ। ਕਰਦੀ ਹਾਂ ਚੱਕ ਧਰ ਭਾਂਡਿਆਂ ਦੀ। ਹੁਣ ਆਟੇ ਵਾਲਾ ਕੈਬੀਨਟ ਹੋ ਗਿਆ ਕਲੀਨ, ਅੰਦਰ ਮੈਂ ਗਿੱਲਾ ਕੱਪੜਾ ਮਾਰਤਾ ਅੱਛੀ ਤਰ੍ਹਾਂ। ਹੁਣ ਮੈਂ ਇਹਨੂੰ ਖੁੱਲ੍ਹਾ ਹੀ ਛੱਡੂੰਗੀ ਤਾਂ ਕਿ ਸੁੱਕ ਜੇ, ਨਹੀਂ ਫਿਰ ਗਿੱਲਾ ਹੀ ਜੇ ਬੰਦ ਕਰ ਦੂੰਗੀ ਤਾਂ ਸਮੈਲ ਆਊਗੀ। ਸਾਰਾ ਅੱਛੀ ਤਰ੍ਹਾਂ ਕਲੀਨ ਕਰਤਾ। ਆਹ ਕੋਰਨਰ 'ਚ ਨਾ ਇਹ ਫੱਟੀ ਲਵਾਈ ਹੋਈ ਹੈ ਮੈਂ, ਅਤੇ ਤਾਂ ਕਿ ਚੱਕਲਾ ਵੇਲਣਾ ਮੈਂ ਇੱਧਰ ਰੱਖਦਾ, ਜੇ ਊਂ ਰੱਖਾਂਗੇ ਤਾਂ ਰੁੜ ਜੂਗਾ। ਇੱਧਰ ਫਿਰ ਸਾਈਡ 'ਤੇ ਖੜ੍ਹਾ ਰਹਿੰਦਾ ਚੱਕਲਾ ਵੇਲਣਾ, ਚਿਮਟਾ, ਤਵਾ, ਫਿਰ ਸਾਰਾ ਕੁਛ ਇੱਕ ਕੈਬੀਨਟ ਖੋਲ੍ਹੋ ਉਹਦੇ ਵਿੱਚੋਂ ਨਿਕਲ ਜਾਂਦਾ। ਪਰਾਤ, ਸੁੱਕਾ ਆਟਾ, ਚੱਕਲਾ ਵੇਲਣਾ, ਅਲੱਗ ਅਲੱਗ ਜਗ੍ਹਾ ਤੋਂ ਇਕੱਠਾ ਨਹੀਂ ਕਰਨਾ ਪੈਂਦਾ ਸਮਾਨ ਸਾਰਾ। ਉਹ ਪਿੱਛੇ ਤੱਕ ਮੈਂ ਕਲੀਨ ਕਰਤਾ ਕੱਪੜਾ ਮਾਰ ਕੇ, ਮੈਂ ਚਿਮਟੇ ਨਾਲ ਕੱਪੜਾ ਫੜ ਕੇ ਨਾ ਪਿੱਛੇ ਤੱਕ ਮਾਰ ਦਿੰਦੀ ਹਾਂ। ਇਹਨੂੰ ਹੁਣ ਖੁੱਲ੍ਹਾ ਰਹਿਣ ਦੇ, ਸੁੱਕ ਦੂਗਾ, ਸੁੱਕ ਜੂ। ਆਹ ਜਿਹੜੇ ਇਹਦੇ ਹੁੰਦੇ ਨਾ ਸਾਈਡ ਵਾਲੇ, ਕੀ ਕਵਾਂਗੇ ਇਹਨਾਂ ਨੂੰ, ਰੇਲਿੰਗ ਜਿਹਦੇ ਉੱਪਰ ਇਹ ਡਰੋਰ ਅੱਗੇ ਪਿੱਛੇ ਹੁੰਦਾ, ਇਹ ਵੀ ਕਾਫੀ ਫਰਕ ਪੈਂਦਾ ਸਫਾਈ ਕਰਕੇ। ਪਹਿਲਾਂ ਆਟਾ ਜਮ੍ਹਾਂ ਹੋ ਜਾਂਦੇ ਨੇ ਉੱਪਰ, ਕਿਉਂਕਿ ਉੱਡ ਉੱਡ ਕੇ ਆਟਾ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਕਰਕੇ ਜਮ੍ਹਾਂ ਹੋ ਜਾਂਦਾ, ਫਿਰ ਇਹ ਵੀ ਟਾਈਟ ਜਿਹੇ ਹੁੰਦੇ ਨੇ। ਹੁਣ ਅੱਛਾ ਹੋ ਗਿਆ ਬਿਲਕੁਲ, ਲਾਈਕ ਥੋੜ੍ਹਾ ਥੋੜ੍ਹਾ ਨਾ ਹੀ ਰਨਿੰਗ ਜਿਹਾ ਹੋ ਗਿਆ, ਅੱਗੇ ਅੜਦਾ ਜਿਹਾ ਸੀਗਾ। ਚਲੋ ਜੀ, ਟਾਈਮ ਹੋ ਰਿਹਾ ਸਾਢੇ ਪੰਜ ਦਾ ਅਤੇ ਮੈਂ ਹੁਣ ਇੱਧਰ ਤਿਆਰੀ ਕਰੀ ਪਾਪੜੀ ਬਣਾਉਣ ਦੀ। ਇਹ ਹੈਗੀ ਪਾਪੜੀ, ਕੱਲ੍ਹ ਮੈਂ ਬਣਾ ਕੇ ਰੱਖੀ ਸੀ, ਬਹੁਤ ਜ਼ਿਆਦਾ ਯੰਮੀ ਡਿਲੀਸ਼ੀਅਸ ਪਾਪੜੀ।
ਠੀਕ ਹੈ। ਦਹੀਂ ਚੀਨੀ ਪਾ ਕੇ ਮਿੱਠੀ ਕਰਤੀ, ਫੈਂਟਤੀ, ਫੁੱਟੀਆਂ ਜਿਹੀ ਵਾਲੀ ਨਹੀਂ ਹੈਗੀ, ਅੱਛੀ ਤਰ੍ਹਾਂ ਕਰੀਮੀ ਜਿਹਾ ਟੈਕਸਚਰ ਕਰਤਾ। ਥੋੜ੍ਹਾ ਦੁੱਧ ਪਾਤਾ, ਥੋੜ੍ਹੀ ਚੀਨੀ ਪਾਤੀ, ਬੋਇਲਡ ਆਲੂ, ਹਰੀ ਚਟਨੀ। ਇਹਦੇ ਵਿੱਚ ਮੈਂ ਨਾ ਦਹੀਂ ਪਾਤੀ ਥੋੜ੍ਹੀ ਜਿਹੀ ਫੈਂਟੀ ਹੋਈ, ਕਲਰ ਅਤੇ ਇਹਦਾ ਟੈਕਸਚਰ ਅੱਛਾ ਹੋ ਜਾਂਦਾ। ਅਤੇ ਇਹ ਆਪਣਾ ਮਸਾਲਾ ਹੈ, ਮੈਂ ਘਰੇ ਬਣਾਉਣੀ ਹੁੰਦੀ ਹਾਂ। ਜੀਰਾ ਵਗੈਰਾ ਪਾਊ, ਭੁੰਨਾ ਜੀਰਾ, ਕਾਲੀ ਮਿਰਚ, ਲਾਲ ਮਿਰਚ, ਨਮਕ ਵਗੈਰਾ ਪਾ ਕੇ। ਅਤੇ ਇਹ ਹੈਗਾ ਆਪਣਾ ਇਮਲੀ ਵਾਲਾ ਪਿਚਕੂ, ਇਮਲੀ ਸੌਸ। ਇਹ ਸਮਾਨ ਇਹਦੇ ਵਿੱਚ ਪਾਵਾਂਗੇ ਅਤੇ ਪਾਪੜੀ ਬਣੂਗੀ ਬਹੁਤ ਜ਼ਿਆਦਾ ਯਮੀ। ਦਵਿੰਦਰ ਆਪਦੀ ਪਸੰਦ ਦੀ ਆਪੇ ਬਣਾਉਂਦੀ, ਮੈਂ ਸਮਾਨ ਤਿਆਰ ਕਰਤਾ, ਬਣਾਉਣਗੇ ਆਪੇ ਆਪਦੀ ਪਸੰਦ ਦੀ।
ਦਵਿੰਦਰ ਨੇ ਪਾਪੜੀ ਕਰਤੀ ਤਿਆਰ ਪਲੇਟ ਵਿੱਚ। ਇਹ ਇਹਨਾਂ ਦੀ ਡਿਊਟੀ ਹੁੰਦੀ ਹੈ, ਪਾਪੜੀ ਇਹਨਾਂ ਨੇ ਤਿਆਰ ਕਰਨੀ ਹੁੰਦੀ ਹੈ।
ਟਾਈਮ ਹੋ ਰਿਹਾ ਸਵਾ ਛੇ ਦਾ, ਸਬਜ਼ੀ ਬਣ ਗਈ, ਕਿਚਨ ਕਲੀਨ ਹੋ ਗਈ, ਭਾਂਡੇ ਮਾਂਜ ਗਏ, ਜਿਹੜੇ ਖੇਤੋਂ ਭਾਂਡੇ ਆਏ ਸੀ ਉਹ ਵੀ ਮੈਂ ਧੋਤੇ। ਅੱਜ ਇੰਨੀਆਂ ਰੋਟੀਆਂ ਬਚੀਆਂ ਆਈਆਂ, ਸਵੇਰੇ ਹੈਲਪਰ ਨੂੰ ਫੜਾਉਣੀਆਂ ਪੈਣਗੀਆਂ ਰੋਟੀਆਂ। ਉਹਨਾਂ ਦੇ ਪਸ਼ੂ ਹੈਗੇ, ਚੱਲ ਪਸ਼ੂਆਂ ਨੂੰ ਪੈ ਜਾਣਗੀਆਂ। ਇੰਨੀਆਂ ਰੋਟੀਆਂ ਬਚੀਆਂ ਆਈਆਂ। ਦਵਿੰਦਰ ਕਹਿੰਦੇ ਸਾਰਿਆਂ ਨੇ ਦੋ ਦੋ ਤਿੰਨ ਤਿੰਨ ਮਸਾਂ ਖਾਧੀਆਂ, ਕਹਿੰਦੇ ਹੁਣ ਸਾਰੇ ਦੋ ਦੋ ਤਿੰਨ ਤਿੰਨ ਹੀ ਖਾਂਦੇ ਨੇ, ਵੱਧ ਕੋਈ ਖਾਂਦਾ ਨੀਗਾ। ਅਤੇ ਚਲੋ ਜੀ ਹੈਲਪਰ ਨੂੰ ਫੜਾ ਦਾਂਗੇ ਸਵੇਰੇ। ਕਿਚਨ ਹੋ ਗਈ, ਹਾਂ ਭਾਂਡੇ ਕਾਫੀ ਜ਼ਿਆਦਾ ਇਕੱਠੇ ਪਏ ਖੇਤੋਂ ਆਏ ਸੀ ਉਹ ਧੋਤੇ। ਹੁਣ ਮੈਂ ਡਰੰਮ ਚੱਕ ਕੇ ਲਿਜਾਂਦੀ ਹਾਂ ਬਾਹਰ, ਵਿੱਚ ਰੱਖਦੀ ਹਾਂ ਸੋਪ, ਬਾਹਰ ਲਿਜਾ ਕੇ ਧੋਣੀ ਇਹਨੂੰ ਮੈਂ। ਟਾਈਮ ਹੋ ਰਿਹਾ ਸਾਢੇ ਛੇ ਦਾ, ਹੁਣ ਨਿਕਲੀ ਹਾਂ ਬਾਹਰ ਵਾਕ ਕਰਨ। ਕੰਮ ਸਾਰੇ ਹੋ ਗਿਆ, ਅੱਜ ਮੇਰਾ ਰੂਟੀਨ ਥੋੜ੍ਹਾ ਗੜਬੜਾ ਗਿਆ, ਗੜਬੜਾ ਆਏਂਗੇ। ਅੱਜ ਦੁਪਹਿਰੇ ਮੇਰਾ ਦੁਖਦਾ ਸਿਰ, ਲੰਚ ਤੋਂ ਪਹਿਲੇ ਮੇਰਾ ਸਿਰ ਦੁਖਦਾ ਸੀ। ਮੈਂ ਦਵਾਈ ਲੈ ਕੇ ਮਾਈਗ੍ਰੇਨ ਦੀ ਆਪਣੀ ਲੰਚ ਕਰ ਲਿਆ, ਫਿਰ ਕੰਮ ਕਰੀ ਗਈ, ਰੋਟੀ ਟੁੱਕ ਕਰਕੇ ਦੁਪਹਿਰ ਦਾ। ਫਿਰ ਮੈਂ ਕਿਹਾ ਚਲੋ ਮੈਂ ਰੈਸਟ ਕਰ ਲਾਂ, ਮੈਂ ਸੌਂ ਗਈ। ਸੁੱਤੀ ਮੈਂ ਪੌਣੇ ਤਿੰਨ ਦੀ, ਮੈਂ ਸਵਾ ਚਾਰ ਉੱਠੀ, ਸਵਾ ਚਾਰ ਉੱਠੀ, ਉੱਠ ਕੇ ਚਾਹ ਕਰੀ, ਚਾਹ ਪੀਂਦੇ ਹੀ ਮੈਂ ਗੁਰਦੁਆਰੇ ਚਲੀ ਗਈ। ਅਤੇ ਫਿਰ ਮੈਂ ਕਿਹਾ ਚਲੋ ਕੱਦੂ ਸਬਜ਼ੀ ਬਣਾਉਣੀ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਕੱਟਣ 'ਤੇ ਬਣਾਉਣ 'ਤੇ, ਵੀ ਆ ਕੇ ਹੀ ਕੱਟੂੰਗੀ, ਆ ਕੇ ਬਣਾਉਂਗੀ। ਗੁਰਦੁਆਰੇ ਵੀ ਤਾਂ ਟਾਈਮ ਲੱਗ ਗਿਆ ਮੈਨੂੰ, ਗੁਰਦੁਆਰਾ ਲੋਕ ਸੀ, ਚਾਬੀ ਫੜੀ, ਉੱਥੇ ਮੈਨੂੰ ਦਸ ਮਿੰਟ ਐਕਸਟਰਾ ਲੱਗ ਗਏ। ਅਤੇ ਆ ਕੇ ਗੁਰਦੁਆਰੇ ਤੋਂ ਦਵਿੰਦਰ ਕਹਿੰਦੇ ਵੀ ਪਾਪੜੀ ਬਣਾ ਲਓ, ਪਾਪੜੀ ਬਣਾਉਣ ਲੱਗ ਗਈ। ਪਾਪੜੀ ਬਣਾ ਕੇ ਸਬਜ਼ੀ ਸੁਬਜ਼ੀ ਕੱਟੀ, ਐਂ ਕਰਕੇ ਥੋੜ੍ਹਾ ਥੋੜ੍ਹਾ ਕਰਕੇ ਮੈਂ ਲੇਟ ਹੋ ਗਈ ਅੱਜ। ਖੇਤ ਵਾਲੇ ਭਾਂਡੇ ਵੀ ਧੋਤੇ, ਥੋੜ੍ਹਾ ਐਕਸਟਰਾ ਕੰਮ ਹੋ ਗਿਆ। ਐਨੀਵੇਸ ਕੰਮ ਸਾਰੇ ਹੋ ਗਏ, ਡਸਟਿੰਗ ਵਾਲੇ ਕੱਪੜੇ ਭਿਉਂਤੇ ਸੀ ਉਹ ਧੋਤੇ, ਆਟੇ ਵਾਲੇ ਡਰਮ ਧੋਤਾ। ਅਤੇ ਹੁਣ ਕਰਦੇ ਹਾਂ ਵਾਕ। ਕੁੱਕਰ ਮੈਂ ਖੋਲ੍ਹਿਆ ਨਹੀਂ, ਕੱਦੂ ਸਬਜ਼ੀ ਬਣਾਈ, ਜਾ ਕੇ ਅੰਦਰ ਮੈਸ਼ ਕਰੂੰਗੀ ਕੱਦੂ, ਮੈਸ਼ ਕਰਕੇ ਦੁੱਧ ਮਲਾਈ ਪਾ ਦਾਂਗੇ, ਆਟਾ ਗੁੰਨੂੰਗੀ। ਮੈਂ ਕਿਹਾ ਵਾਕ ਕਰਿਆ ਮੈਂ, ਚਾਹੇ ਘੱਟ ਕਰ ਲਾਂ, ਵਾਕ ਕਰਕੇ ਆਵਾਂ ਅਤੇ ਪਲਾਂਟਸ ਨੂੰ ਪਾਣੀ ਦੇਵਾਂ। ਸਾਢੇ ਛੇ ਤੋਂ ਸੱਤ, ਸਾਢੇ ਛੇ ਹੋ ਗਏ, ਸਾਢੇ ਛੇ ਤੋਂ ਸੱਤ ਅੱਧਾ ਘੰਟਾ ਕਰੂੰਗੀ ਵਾਕ, ਪਲਾਂਟਸ ਨੂੰ ਪਾਣੀ ਦਊਂਗੀ। ਫਿਰ ਮੇਰਾ ਡਿਨਰ ਵੀ ਦਸ ਪੰਦਰਾਂ ਮਿੰਟ ਲੇਟ ਹੋ ਜੂਗਾ। ਇਸ ਤਰ੍ਹਾਂ ਮੇਰਾ ਰੂਟੀਨ ਅੱਜ ਥੋੜ੍ਹਾ ਹੱਲ ਗਿਆ। ਕੋਈ ਗੱਲ ਨਹੀਂ, ਕਦੇ ਕਦੇ ਹੋ ਜਾਂਦਾ ਹੈ ਨਾ, ਆਲਵੇਜ਼ ਸੇਮ ਰੂਟੀਨ ਨਹੀਂ ਰਹਿੰਦਾ। ਘਰ ਦੇ ਕੰਮ, ਘਰ ਦੇ ਰੂਟੀਨ ਇਹੋ ਜਿਹੇ ਹੁੰਦੇ ਨੇ, ਅੱਗੇ ਪਿੱਛੇ ਹੋ ਜਾਂਦਾ ਕਈ ਵਾਰੀ। ਮੇਰੇ ਸਿਰ ਦੁਖਣ ਨੇ ਸਾਰਾ ਅੱਜ ਰੂਟੀਨ ਹਿਲਾਤਾ। ਚਲੋ ਜੀ ਹੁਣ ਠੀਕ ਆ। ਦੁਪਹਿਰੇ ਮੈਨੂੰ ਨੀਂਦ ਬਹੁਤ ਆਈ, ਸੌਂ ਕੇ ਠੀਕ ਹੋ ਗਿਆ ਸੀਗਾ।
ਹੁਣ ਕਰਦੇ ਹਾਂ ਵਾਕ। ਗਰਮੀ ਬਹੁਤ ਜ਼ਿਆਦਾ, ਬਹੁਤ ਗਰਮੈਸ਼ ਹੋਈ ਪਈ ਹੈ, ਬਹੁਤ ਜ਼ਿਆਦਾ। ਵਾਕ ਕਰ ਲਈਏ, ਕਿਉਂਕਿ ਫਿਰ ਅੰਦਰ ਨਾ ਸਾਰਾ ਦਿਨ ਚਾਰ ਦੀਵਾਰੀ 'ਚ ਬੈਠ ਕੇ ਕੰਧਾਂ ਵੱਲ ਦੇਖੀ ਜਾਓ, ਮੈਨੂੰ ਤਾਂ ਕੁਛ ਹੋਰ ਹੀ ਹੋਣ ਲੱਗ ਜਾਂਦਾ। ਜਿਵੇਂ ਬਾਹਰ ਨਾ ਨਿਕਲਾਂ, ਕੰਧਾਂ ਵੱਲ ਦੇਖ ਦੇਖ ਐਂ ਲੱਗੂ ਅੰਦਰ ਹੀ ਮੈਨੂੰ ਤਾਂ ਡਿਪਰੈਸ਼ਨ ਹੋ ਗਿਆ, ਸਾਹ ਬੰਦ ਹੋ ਗਿਆ। ਬਾਹਰ ਨਿਕਲੇ ਬਿਨਾਂ ਮੈਂ ਰਹਿ ਨਹੀਂ ਸਕਦੀ ਹੈਗੀ, ਤਾਂ ਮੈਂ ਵਾਕ ਕਰਨ ਆਉਂਦੀ ਹਾਂ, ਹੋਰ ਕੋਈ ਗੱਲ ਨਹੀਂ ਹੈਗੀ। ਵਾਕ ਕਰਦੇ ਕਰਦੇ ਨਾ ਇੱਕ ਘੰਟਾ ਪੂਰਾ ਮੈਂ ਮੋਬਾਈਲ 'ਤੇ ਪਾਠ ਲਾ ਲੈਂਦੀ ਹਾਂ, ਵਾਹਿਗੁਰੂ ਦਾ ਸਿਮਰਨ ਲਾ ਲੈਂਦੀ ਹਾਂ, ਨਾਲ ਨਾਲ ਮੈਂ ਬੋਲੀ ਜਾਂਦੀ ਹਾਂ। ਫਿਰ ਇਹਦੇ ਨਾਲ ਆਪਣੇ ਨੈਗੇਟਿਵ ਥੋਟਸ ਵੀ ਨਹੀਂ ਦਿਮਾਗ ਵਿੱਚ ਆਉਂਦੇ ਅਤੇ ਆਪਣਾ ਸਟਰੈਸ ਵੀ ਦੂਰ ਹੁੰਦਾ, ਦਿਮਾਗ ਉਸ ਪਾਸੇ ਲੱਗਿਆ ਰਹਿੰਦਾ ਅਤੇ ਟਾਈਮ ਕਦੋਂ ਲੰਘ ਜਾਂਦਾ ਪਤਾ ਵੀ ਨਹੀਂ ਲੱਗਦਾ ਹੈਗਾ। ਇਹ ਚੀਜ਼ ਆ, ਉਹ ਫਿਰ ਸਕੂਨ ਮਿਲਦਾ ਸੈਰ ਕਰਕੇ ਅਤੇ ਨਾਲ ਨਾਲ ਆਪਾਂ ਜਦੋਂ ਗੁਰਬਾਣੀ ਪੜ੍ਹਦੇ ਹਾਂ, ਸਿਮਰਨ ਕਰਦੇ ਹਾਂ, ਉਹ ਚੀਜ਼ ਨਾਲ ਆਪਾਂ ਨੂੰ ਸਕੂਨ ਮਿਲਦਾ, ਅੰਦਰ ਉਹ ਸ਼ਾਂਤੀ ਮਿਲਦੀ ਹੈ। ਇੱਕ ਆਪਾਂ ਨੂੰ ਐਂ ਕਹਿ ਲਓ ਵੀ ਆਪਣਾ ਜਿਹੜਾ ਦਿਮਾਗ ਦਿਮਾਗ 'ਚ ਆਪਣੇ ਨੈਗੇਟਿਵ ਥੋਟਸ ਭੱਜ ਦੌੜ ਰਹੇ ਕਰ ਰਹੇ ਹੁੰਦੇ ਨੇ, ਹੈ ਨਾ, ਆ ਰਹੇ ਹੁੰਦੇ ਨੇ, ਠਹਿਰ ਜਾਂਦੇ ਨੇ, ਉਹ ਦਿਮਾਗ ਸੈੱਟ ਜਿਹਾ ਹੋ ਜਾਂਦਾ। ਚਲੋ ਜੀ, ਕਰਤੀ ਵਾਕ ਹੁਣ। ਟਾਈਮ ਹੋ ਰਿਹਾ ਸਵਾ ਅੱਠ ਦਾ, ਮੈਂ ਖਾਣਾ ਖਾ ਲਿਆ, ਬਸ ਇਕੱਲੇ ਦਵਿੰਦਰ ਰਹਿ ਗਏ। ਮੈਂ ਦਵਿੰਦਰ ਦੀ ਵੇਟ ਕਰ ਰਹੀ ਹਾਂ ਵੀ ਉਹ ਖਾਣਾ ਖਾਣਗੇ ਤਾਂ ਮੈਂ ਸਾਰਾ ਖਿੰਡਣ ਖੰਡਾਉਣ ਚੱਕੂੰਗੀ। ਕੁੱਕਰ ਮੈਂ ਸਬਜ਼ੀਆਂ ਦਾ ਖਾਲੀ ਕਰਤਾ, ਉਹਨਾਂ ਨੇ ਸਬਜ਼ੀ ਮੈਂ ਕੌਲੀ 'ਚ ਕੱਢਤੀ, ਜਿੰਨਾ ਮੇਰੇ ਤੋਂ ਹੋ ਸਕਦਾ ਸੀ ਕੰਮ ਮੈਕਸੀਮਮ ਮੈਂ ਕਰਤਾ। ਇੱਧਰ ਜਮਾਈ ਆ ਮੈਂ ਮਲਾਈ, ਜਮਾਈ ਨਹੀਂ ਹੈਗੀ, ਯਾਨੀ ਕਿ ਮੈਂ ਪਤੀਲੇ ਵਿੱਚ ਕੱਢ ਕੇ ਰੂਮ ਟੈਂਪਰੇਚਰ 'ਤੇ ਕਰਤੀ ਇਹ, ਅਤੇ ਠਹਿਰ ਕੇ ਜਦੋਂ ਸੌਣਾ ਹੋਊਗਾ ਉਦੋਂ ਮੈਂ ਜਾਗ ਲਗਾ ਦੂੰਗੀ। ਜੇ ਹੁਣੀ ਜਾਗ ਲਗਾ ਦੂੰਗੀ ਤਾਂ ਸਵੇਰੇ ਲੱਸੀ ਬਹੁਤ ਖੱਟੀ ਹੋ ਜੂਗੀ। ਮਲਾਈ ਸਾਰੀ ਇਹਦੇ ਵਿੱਚ ਕੱਢਤੀ, ਇਹ ਰੂਮ ਟੈਂਪਰੇਚਰ 'ਤੇ ਕੱਢਤਾ ਮੈਂ ਸਿਮ ਗੈਸ 'ਤੇ ਰੱਖ ਕੇ, ਅਤੇ ਗੈਸ ਹੁਣ ਬੰਦ ਹੈ, ਪਰ ਦਹੀਂ ਦਾ ਜਾਗ ਨਹੀਂ ਲਾਇਆ, ਉਹ ਲਗਾਉਂਗੀ ਠਹਿਰ ਕੇ। ਇੱਧਰ ਪਿਆ ਮੈਂਗੋ ਸ਼ੇਕ ਵਾਲਾ ਜੱਗ, ਕੁਛ ਤਾਂ ਮੈਂ ਆਈਸ ਉਹ 'ਤੇ ਟਰੇ 'ਚ ਪਾਤਾ ਇਹ ਮੈਂਗੋ ਦਾ ਪਲਪ ਜਿਹੜਾ ਪਿਊਰੀ ਸੀ, ਇਹ ਰੱਖਿਆ ਹੋਇਆ, ਇਹਦਾ ਬਣਾਵਾਂਗੇ ਮੈਂਗੋ ਸ਼ੇਕ, ਇਹ ਵੀ ਮੈਂ ਹੀ ਰੱਖਤਾ। ਖਾਣਾ ਖੂਣਾ ਖਾ ਕੇ ਬਾਅਦ ਦਵਿੰਦਰ ਕਹਿੰਦਾ ਅੱਜ ਮੈਂਗੋ ਸ਼ੇਕ ਪੀਣਾ। ਉਹ ਘਰੇ ਖੜ੍ਹਦੇ ਨਹੀਂ ਹੈਗੇ, ਟਾਈਮ ਹੀ ਨਹੀਂ ਲੱਗਦਾ ਉਹਨਾਂ ਦਾ, ਆਉਂਦੇ ਨੇ ਚਾਹ ਦੇ ਟਾਈਮ 'ਤੇ, ਚਾਹ ਬਣਾ ਦਿਓ, ਚਾਹ ਪੀ ਕੇ ਫੇਰ ਚਲੇ ਗਏ, ਚਾਹ ਬਣਾ ਦਿਓ, ਪਰ ਇੱਕ ਇੰਨਾ ਕੁ ਟਾਈਮ ਲੱਗਦਾ ਵੀ ਘਰੇ ਆਉਂਦੇ ਨੇ, ਚਾਹ ਪਾਣੀ ਪੀਂਦੇ ਨੇ, ਬਸ ਚਲੇ ਜਾਂਦੇ ਨੇ, ਹੈ ਨਾ। ਫਰੂਟ ਖਾਣ ਦਾ ਟਾਈਮ ਨਹੀਂ ਹੈਗਾ। ਮੈਂ ਕਹਿੰਦੀ ਤੁਸੀਂ ਫਰੂਟ ਇੰਨੇ ਲਿਆ ਲਿਆ ਰੱਖਦੇ ਹੋ, ਖਾਂਦੇ ਹੈ ਨਹੀਂ ਗੇ, ਮੈਂਗੋ ਲਿਆਂਦੇ ਪਏ ਨੇ, ਉਹ ਨਹੀਂ ਖਾਣ ਦਾ ਟਾਈਮ ਲੱਗਦਾ। ਫਿਰ ਅੱਜ ਮੈਂ ਕਿਹਾ ਚਲ ਮੈਂਗੋ ਸ਼ੇਕ ਬਣਾਵਾਂਗੇ, ਅਤੇ ਮੈਂ ਵੀ ਲੈ ਲੂੰ, ਮੈਂ ਵੀ ਪੀ ਲੈਂਦੀ ਹੁੰਦੀ ਹਾਂ ਮੈਂਗੋ ਸ਼ੇਕ, ਅਤੇ ਦਵਿੰਦਰ ਵੀ ਪੀਂਦੇ ਨੇ, ਮੈਂਗੋ ਸ਼ੇਕ ਬਣਾਵਾਂਗੇ ਅੱਜ। ਬਸ ਮੈਂ ਹੁਣ ਉਹਨਾਂ ਦੀ ਵੇਟ ਕਰ ਰਹੀ ਹਾਂ, ਆਉਣਗੇ ਤਾਂ ਫਿਰ ਰਸੋਈ ਦੀ ਚੱਕ ਧਰ ਭਾਂਡਿਆਂ ਦੀ ਫੇਰ ਹੀ ਹੋਊਗੀ, ਜੋ ਸਭ ਦਾ ਕੰਮ ਫਿਨਿਸ਼ ਹੋ ਜੂ ਖਾਣੇ ਦਾ। ਵੇਟ ਕਰਦੀ ਹਾਂ ਉਹਨਾਂ ਦੀ, ਹੋਰ ਕੋਈ ਸੋਲਿਊਸ਼ਨ ਨਹੀਂ ਵੇਟ ਕਰਨ ਤੋਂ ਬਿਨਾਂ। ਨਾ ਮੈਂ ਨਹਾ ਸਕਦੀ ਹਾਂ ਨਾ, ਹੁਣ ਗਰਮੀ ਆ ਗਈ, ਨਹਾ ਕੇ ਦੁਬਾਰੇ ਕਿਚਨ 'ਚ ਆਉਣਾ ਮੁਸ਼ਕਿਲ ਆ। ਜਦੋਂ ਸਾਰਾ ਕੰਮ ਕਿਚਨ ਦਾ ਫਿਨਿਸ਼ ਹੋ ਜਾਂਦਾ ਫੇਰ ਹੀ ਨਹਾਤੇ ਦਾ ਫਾਇਦਾ। ਚਲੋ ਜੀ, ਹੁਣ ਵੀਡੀਓ ਦਾ ਵੀ ਮੈਨੂੰ ਲੱਗਦਾ ਐਂਡ ਕਰ ਦਿੰਦੇ, ਇਸ ਤੋਂ ਬਾਅਦ ਮੈਂ ਕੀ ਸ਼ੇਅਰ ਕਰੂੰਗੀ ਤੁਹਾਡੇ ਨਾਲ। ਸੋ ਇਹ ਸੀ ਜੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you, ਤੁਹਾਡੇ ਪਿਆਰ ਲਈ, ਤੁਹਾਡੀ ਸਪੋਰਟ ਲਈ ਬਹੁਤ ਬਹੁਤ ਧੰਨਵਾਦ। ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ, ਬਹੁਤ ਸਪੋਰਟ ਕਰਦੇ ਹੋ, ਬਹੁਤ ਮੋਟੀਵੇਟ ਕਰਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਮੇਰੇ YouTube viewers ਦਾ। ਤੇ ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।